ਡੱਲੇਵਾਲ ਨੇ ਵਿੱਚ ਮੀਟਿੰਗ ਦੇ ਉੱਠ ਕੇ ਇਹ ਕਿਹਾ, ਇਹ ਉਦੋਂ ਦੀ ਅੰਦਰ ਦੀ ਗੱਲ ਹੈ, ਜਦੋਂ ਉੱਥੇ ਅਸੀਂ ਮੀਟਿੰਗ ਦੇ ਵਿੱਚ ਬੈਠੇ ਸੀ, ਉੱਠ ਕੇ ਇਹ ਕਿਹਾ, ਅਸੀਂ ਤਿੰਨ ਕਾਨੂੰਨਾਂ ਵਾਸਤੇ ਆਏ ਆ, ਅਸੀਂ ਐਮਐਸਪੀ ਵਾਸਤੇ ਨਹੀਂ ਆਏ। ਭਾਵੇਂ ਦੁਨੀਆ ਜਾਏ, ਪਰ ਉਹਦਾ ਕੀ ਮੂੰਹ ਬਣਦਾ ਹੈ ਜਿਹੜਾ ਉਸ ਟਾਈਮ ਇਹ ਕਹਿ ਰਿਹਾ ਕਿ ਅਸੀਂ ਤਿੰਨ ਕਾਨੂੰਨਾਂ ਵਾਸਤੇ ਆਏ ਆ, ਅਸੀਂ ਐਮਐਸਪੀ ਵਾਸਤੇ ਨਹੀਂ ਆਏ। ਅੱਜ ਉਹ ਕਹਿੰਦਾ ਅਸੀਂ ਐਮਐਸਪੀ ਲੈਣ ਜਾ ਰਹੇ ਹਾਂ। ਇਸ ਕਰਕੇ ਉਹਨਾਂ ਨੇ ਐਮਐਸਪੀ ਦੀ ਮੰਗ ਨੂੰ ਦਬਾ ਕੇ ਰੱਖਿਆ, ਖਾਲੀ ਫਾਰਮੈਲਿਟੀ ਵਾਸਤੇ ਚੱਕੀ ਹੈ, ਲਾਗੂ ਕਰਵਾਉਣ ਵਾਸਤੇ ਪ੍ਰੈਸ਼ਰ ਨਹੀਂ ਦਿੱਤਾ।
ਜਗਜੀਤ ਸਿੰਘ ਡੱਲੇਵਾਲ ਹੀ ਨੇ ਜਿਨ੍ਹਾਂ ਨੇ ਖੁਲਾਸੇ ਕੀਤੇ ਸੀ ਵੀ ਉੱਥੇ ਲੀਡਰ ਵਿਕ ਗਏ, ਲੀਡਰਾਂ ਨੇ ਮੋਟੇ-ਮੋਟੇ ਪੈਸੇ ਖਾ ਲਏ, ਉਹਨਾਂ ਨੇ ਪੂਰੇ ਖੁਲਾਸੇ ਕਰ ਦਿੱਤੇ ਸੀ।
ਨਹੀਂ, ਉਹਨੂੰ ਪਤਾ ਹੋਣਾ ਖਾ ਲੇ, ਜਿਹੜੇ ਖਾ ਲੇ ਉਹਦਾ ਦੱਸਣਾ ਚਾਹੀਦਾ ਸੀ। ਇਹਨਾਂ ਨੇ ਇੱਕ ਚਿੱਠੀ ਲਿਖੀ ਸੀ, ਉਹ ਮੇਰੇ ਤੋਂ ਵੀ ਲੁਕੋਈ, ਉਹ ਸ਼ਾਇਦ ਡੱਲੇਵਾਲ ਤੋਂ ਵੀ ਲੁਕੋਈ। ਇੱਕ ਕਾਨੂੰਨ ਵਾਪਸ ਲੈ ਲਿਓ, ਇੱਕ ਸਟੇਟਾਂ ਦੇ ਹਵਾਲੇ ਕਰ ਦਿਓ, ਤੀਜੇ ਤੇ ਕਮੇਟੀ ਬਣਾ ਦਿਓ। ਐਮਐਸਪੀ ਦਾ ਜ਼ਿਕਰ ਨਹੀਂ ਸੀ। ਡੱਲੇਵਾਲ ਨੂੰ ਜਿਹੜਾ ਹੈ, ਜਿੱਦਣ ਮੈਨੂੰ ਪਤਾ ਲੱਗਿਆ ਹੈ, ਉਸ ਤੋਂ 15 ਦਿਨ ਪਹਿਲਾਂ ਪਤਾ ਲੱਗਿਆ ਸੀ। ਉਸ ਟਾਈਮ ਇਹਨੇ ਆਬਜੈਕਸ਼ਨ ਨਹੀਂ ਕੀਤਾ, ਰੌਲਾ ਨਹੀਂ ਪਾਇਆ। ਪਹਿਲਾ ਬੰਦਾ ਮੈਂ ਹੀ ਸੀ ਜਿੱਦਣ ਮੈਨੂੰ ਪਤਾ ਲੱਗਿਆ, ਉਸੇ ਦਿਨ ਮੀਟਿੰਗ ਦੇ ਵਿੱਚ ਰੌਲਾ ਪਾਇਆ, ਚਿੱਠੀ ਦੱਸੋ ਕਿਉਂ ਲਿਖੀ? ਜੇ ਸਾਨੂੰ ਬੁਲਾਇਆ ਹੀ ਨਹੀਂ, ਸਾਨੂੰ ਰਾਏ ਹੀ ਨਹੀਂ ਕੀਤੀ ਕਿਸੇ ਨੇ, ਤੇ ਅਸੀਂ ਧੱਕੇ ਨਾਲ ਜਾਈਏ, ਤੇ ਜੇ ਕੋਈ 19 21 ਹੋ ਜੇ, ਖਰਾਬੀ ਹੋ ਜੇ, ਗੜਬੜ ਹੋ ਜੇ, ਤੇ ਤਾਂ ਉਮਰ ਦਾ ਕਲੰਕ ਲੱਗ ਜਾਏਗਾ। ਇਸ ਕਰਕੇ ਬਿਨਾਂ ਬੁਲਾਇਆ ਜਾਈਏ ਨਾ, ਆਪਣਾ ਮਾਨ ਘਟਾਈਏ। ਅਸੀਂ ਐਮਐਸਪੀ ਤੇ ਲੜੀਏ, ਅੜੀਏ ਕਿਉਂ? ਮੰਗ ਤੇ ਰੱਖੀ, ਪਰ ਉਸ ਤੇ ਅੜੀਏ ਕਿਉਂ? ਕਿ ਸਾਨੂੰ ਤੇ ਮਿਲ ਰਿਹਾ, ਜਿਹਨਾਂ ਨੂੰ ਨਹੀਂ ਮਿਲ ਰਿਹਾ ਉਹ ਅੜ ਨਹੀਂ ਰਹੇ, ਤੇ ਅਸੀਂ ਆਪਣੇ ਗਲ ਕਿਉਂ ਪਵਾਈਏ? ਉਹਨਾਂ ਦੀ ਥਿਊਰੀ ਜਿਹੜੀ ਸੀ ਅੰਦਰਲੀ ਇਹ ਸੀ। ਇਸ ਕਰਕੇ ਉਹਨਾਂ ਨੇ ਐਮਐਸਪੀ ਦੀ ਮੰਗ ਨੂੰ ਦਬਾ ਕੇ ਰੱਖਿਆ, ਖਾਲੀ ਫਾਰਮੈਲਿਟੀ ਵਾਸਤੇ ਚੱਕੀ ਹੈ, ਲਾਗੂ ਕਰਵਾਉਣ ਵਾਸਤੇ ਪ੍ਰੈਸ਼ਰ ਨਹੀਂ ਦਿੱਤਾ। ਤੁਸੀਂ
ਕਿਸਾਨ ਲੀਡਰਾਂ ਦੀ ਗੱਲ ਕਰ ਰਹੇ?
ਕਿਸਾਨ ਲੀਡਰਾਂ ਦੀ।
ਮਤਲਬ ਐਮਐਸਪੀ ਸਿਰਫ ਹਵਾ ਦੇ ਵਿੱਚ ਛੱਡੀ ਸੀ ਉਹਨਾਂ ਨੇ?
ਸਿਰਫ ਹਵਾ ਦੇ ਵਿੱਚ ਛੱਡੀ ਸੀ। ਐਕਚੁਅਲੀ ਜ਼ਮੀਨੀ ਜਿਹੜਾ ਸੀ, ਦੇਖੋ ਸਾਡੀ 14 ਮੀਟਿੰਗਾਂ ਹੋਈਆਂ। 14 ਮੀਟਿੰਗਾਂ ਦੇ ਵਿੱਚ ਆਪਣੇ ਦੋ ਹੀ ਮੰਗਾਂ ਸੀ ਨਾ, ਇੱਕ ਤਿੰਨ ਕਾਨੂੰਨ, ਦੂਜਾ ਐਮਐਸਪੀ। ਐਮਐਸਪੀ ਤੇ ਪ੍ਰੈਸ਼ਰ ਦੇਣਾ ਚਾਹੀਦਾ ਸੀ। 14 ਮੀਟਿੰਗਾਂ ਦੇ ਵਿੱਚ ਇੱਕ ਵਾਰੀ ਵੀ ਐਮਐਸਪੀ ਦਾ ਜ਼ਿਕਰ ਨਹੀਂ ਕੀਤਾ ਕਿ ਇਸ ਤੇ ਡਿਸਕਸ ਕਰੋ, ਕੋਈ ਡਿਸਕਸ ਨਹੀਂ ਹੋਈ। ਇੱਕ ਮੀਟਿੰਗ ਦੇ ਵਿੱਚ 4-5 ਮੀਟਿੰਗਾਂ ਤੋਂ ਬਾਅਦ ਮੈਂ ਕਿਹਾ ਕਿ ਸਰਕਾਰ ਤੁਹਾਨੂੰ ਥਕਾ ਰਹੀ ਹੈ, ਇਹਨਾਂ ਕਾਨੂੰਨਾਂ ਤੇ ਆਪਾਂ ਬਹਿਸ ਕਰੀ ਜਾ ਰਹੇ ਹਾਂ, ਇਹ ਗੋਲ-ਗੋਲ ਕਰੀ ਜਾ ਰਹੇ ਨੇ ਹਰ ਮੀਟਿੰਗ ਦੇ ਵਿੱਚ। ਕਦੇ ਉਹ ਵੀ ਚੁੱਪ ਕਰਕੇ ਬਹਿ ਗਏ, ਅਸੀਂ ਵੀ ਚੁੱਪ ਕਰਕੇ ਬਹਿ ਗਏ, ਕਿਤੇ ਬਾਈਕਾਟ ਕਰਤਾ, ਕਿਤੇ ਬਹਿਸ਼ਕਾਰ ਕਰਤਾ। ਆਪਾਂ ਜਿਹੜਾ ਹੈ ਵੀ ਆਪਣਾ ਏਜੰਡਾ ਜਿਹੜਾ ਹੈ ਆਪਾਂ ਇਹਨਾਂ ਨੂੰ ਫਸਾਈਏ। ਇਹਨਾਂ ਨੇ ਕਿਹਾ ਕਿ ਐਮਐਸਪੀ ਹੈ, ਐਮਐਸਪੀ ਰਹੇਗਾ, ਮੋਦੀ ਜੀ ਨੇ ਅਨਾਉਂਸ ਕੀਤਾ ਸੀ, ਤੇ ਇਹਨਾਂ ਨੇ ਐਮਐਸਪੀ ਦੇਣਾ ਨਹੀਂ, ਤੇ ਆਪਾਂ ਐਮਐਸਪੀ ਦੀ ਗੱਲ ਰੱਖੀਏ। ਤਿੰਨ ਕਾਨੂੰਨਾਂ ਤੱਕ ਜਿੱਥੇ ਤੱਕ ਆਪਣੀ ਗੱਲ ਹੋ ਗਈ, ਇੱਥੋਂ ਤੱਕ ਬ੍ਰੈਕਟ ਕਰਕੇ ਵੀ ਇਹਨਾਂ ਕਾਨੂੰਨਾਂ ਤੇ ਗੱਲ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਤੁਸੀਂ ਐਮਐਸਪੀ ਦਾ ਦੱਸੋ। ਜੇ ਇਹ ਐਮਐਸਪੀ ਮੰਨ ਲੈਂਦੇ ਨੇ ਵੀ ਹਾਂ ਸਾਡੀ ਗਾਰੰਟੀ ਅਸੀਂ ਖਰੀਦਾਂਗੇ, ਤਿੰਨ ਕਾਨੂੰਨ ਤੇ ਰੱਦ ਹੋ ਗਏ ਆਪੇ, ਉਹਨਾਂ ਦੀ ਕੀ ਵੈਲਿਊ ਬਚੀ? ਜੇ ਇਹ ਨਹੀਂ ਖਰੀਦਦੇ ਤੇ ਦੇਸ਼ ਦੇ ਸਾਹਮਣੇ ਨੰਗੇ ਹੋਣਗੇ। ਠੀਕ ਹੈ। ਤੇ ਡੱਲੇਵਾਲ ਨੇ ਵਿੱਚ ਮੀਟਿੰਗ ਦੇ ਉੱਠ ਕੇ ਇਹ ਕਿਹਾ, ਇਹ ਉਦੋਂ ਦੀ ਅੰਦਰ ਦੀ ਗੱਲ ਹੈ।
ਅੰਦਰ ਦੀ ਗੱਲ ਆ।
ਅੰਦਰ ਦੀ ਗੱਲ ਹੈ, ਜਦੋਂ ਉੱਥੇ ਅਸੀਂ ਮੀਟਿੰਗ ਦੇ ਵਿੱਚ ਬੈਠੇ ਸੀ, ਅਜੇ ਸਰਕਾਰੀ ਜਿਹੜੇ ਨੇਤਾ ਨਹੀਂ ਸੀ ਆਏ, ਸਾਡੀ ਆਪਣੀ ਜਿਹੜੇ ਅਸੀਂ ਜਾਂਦੇ ਸੀ 40 ਬੰਦੇ ਮੀਟਿੰਗ ਦੇ ਵਿੱਚ, ਉਹਨਾਂ ਦੇ ਵਿੱਚ ਹੀ ਗੱਲ ਹੈ। ਤੇ ਰਾਜੇਵਾਲ ਨੇ ਉੱਠ ਕੇ ਇਹ ਕਿਹਾ, ਅਸੀਂ ਤਿੰਨ ਕਾਨੂੰਨਾਂ ਵਾਸਤੇ ਆਏ ਆ, ਅਸੀਂ ਐਮਐਸਪੀ ਵਾਸਤੇ ਨਹੀਂ ਆਏ। ਡੱਲੇਵਾਲ ਨੇ।
ਡੱਲੇਵਾਲ ਨੇ।
ਡੱਲੇਵਾਲ ਨੇ ਕਿਹਾ। ਤੇ ਅੱਜ ਉਹੀ ਡੱਲੇਵਾਲ ਕਹਿੰਦਾ ਅਸੀਂ ਐਮਐਸਪੀ ਵਾਸਤੇ ਜਾ ਰਹੇ ਹਾਂ। ਭਾਵੇਂ ਦੁਨੀਆ ਜਾਏ, ਪਰ ਉਹਦਾ ਕੀ ਮੂੰਹ ਬਣਦਾ ਹੈ, ਜਿਹੜਾ ਉਸ ਟਾਈਮ ਇਹ ਕਹਿ ਰਿਹਾ ਕਿ ਅਸੀਂ ਤਿੰਨ ਕਾਨੂੰਨਾਂ ਵਾਸਤੇ ਆਏ ਆ, ਅਸੀਂ ਐਮਐਸਪੀ ਵਾਸਤੇ ਨਹੀਂ ਆਏ। ਅੱਜ ਉਹ ਕਹਿੰਦਾ ਅਸੀਂ ਐਮਐਸਪੀ ਲੈਣ ਜਾ ਰਹੇ ਹਾਂ।
ਪਰ ਜਗਜੀਤ ਸਿੰਘ ਡੱਲੇਵਾਲ ਹੀ ਨੇ ਜਿਨ੍ਹਾਂ ਨੇ ਖੁਲਾਸੇ ਕੀਤੇ ਸੀ ਵੀ ਉੱਥੇ ਲੀਡਰ ਵਿਕ ਗਏ, ਲੀਡਰਾਂ ਨੇ ਮੋਟੇ-ਮੋਟੇ ਪੈਸੇ ਖਾ ਲਏ, ਉਹਨਾਂ ਨੇ ਪੂਰੇ ਖੁਲਾਸੇ ਕਰ ਦਿੱਤੇ ਸੀ ਇੱਕ ਵਾਰੀ।
ਨਹੀਂ, ਉਹਨੂੰ ਪਤਾ ਹੋਣਾ ਖਾ ਲਏ, ਜਿਹੜੇ ਖਾ ਲਏ ਉਹਦਾ ਦੱਸਣਾ ਚਾਹੀਦਾ ਸੀ। ਠੀਕ ਹੈ। ਹਾਂ, ਇੱਕ ਗੱਲ ਜ਼ਰੂਰ ਸੀ, ਇੱਕ ਗੱਲ ਦੇ ਵਿੱਚ ਜਿਹੜਾ ਡੱਲੇਵਾਲ ਸਾਫ਼ ਸੀ ਵੀ ਇਹਨਾਂ ਨੇ ਇੱਕ ਚਿੱਠੀ ਲਿਖੀ ਸੀ, ਉਹ ਮੇਰੇ ਤੋਂ ਵੀ ਲੁਕੋਈ, ਉਹ ਸ਼ਾਇਦ ਡੱਲੇਵਾਲ ਤੋਂ ਵੀ ਲੁਕੋਈ।
ਠੀਕ ਹੈ।
ਵੀ ਇੱਕ ਕਾਨੂੰਨ ਵਾਪਸ ਲੈ ਲਿਓ, ਇੱਕ ਸਟੇਟਾਂ ਦੇ ਹਵਾਲੇ ਕਰ ਦਿਓ ਤੇ ਤੀਜੇ ਤੇ ਕਮੇਟੀ ਬਣਾ ਦਿਓ।
ਅੱਛਾ।
ਐਮਐਸਪੀ ਦਾ ਜ਼ਿਕਰ ਨਹੀਂ ਸੀ ਉਹਦੇ ਚ, ਸਾਰੇ ਪੰਜਾਬ ਦੇ ਜ਼ਿਆਦਾ ਲੀਡਰ ਸੀ ਤੇ ਇੱਕਾ ਦੁੱਕਾ ਜਿਹੜੇ ਉਹ ਸੱਜੇ ਖੱਬੇ ਵਾਲੇ ਸੀ ਉਹ ਸੀ।
ਮਤਲਬ ਕਿਸਾਨ ਕਹਿੰਦੇ ਸੀ ਇੱਕ ਨੂੰ ਤੁਸੀਂ ਕੈਨਸਲ ਕਰ ਦਿਓ, ਸਾਨੂੰ ਬਾਕੀ ਦੋ ਦੀ ਲੋੜ ਨਹੀਂ, ਬਾਕੀ ਤਾਂ ਚਲੋ
ਇੱਕ ਤੇ ਸਟੇਟਾਂ ਦੇ ਹਵਾਲੇ ਕਰ ਦਿਓ, ਇੱਕ ਕਾਨੂੰਨ ਨੂੰ ਤੇ ਕਮੇਟੀ ਬਣਾ ਦਿਓ।
ਕਮੇਟੀ ਬਣਾ ਦਿਓ।
ਠੀਕ ਹੈ। ਇੱਥੋਂ ਤੱਕ ਆ ਗਏ ਸੀ, ਇਹਨਾਂ ਨੂੰ ਉੱਠਣਾ ਔਖਾ ਹੋ ਗਿਆ ਸੀ ਵੀ ਉੱਠੀਏ ਕਿਵੇਂ, ਬਹਾਨਾ ਕੀ ਲੱਭੀਏ। ਇਹ ਸਾਡੇ ਤੋਂ ਛੁਪਾ ਕੇ ਚਿੱਠੀ ਲਿਖੀ ਵੀ ਜੇ ਸਾਨੂੰ ਪਤਾ ਲੱਗਿਆ ਤਾਂ ਅਸੀਂ ਰੌਲਾ ਕਰ ਦਿਆਂਗੇ।
ਬਿਲਕੁਲ ਸਹੀ।
ਇਹ ਡੱਲੇਵਾਲ ਤੋਂ ਵੀ ਛੁਪਾਈ ਸੀ। ਪਰ ਡੱਲੇਵਾਲ ਨੂੰ ਜਿਹੜਾ ਹੈ ਮੇਰੇ ਜਿੱਦਣ ਮੈਨੂੰ ਪਤਾ ਲੱਗਿਆ ਹੈ, ਉਸ ਤੋਂ 15 ਦਿਨ ਪਹਿਲਾਂ ਪਤਾ ਲੱਗਿਆ ਸੀ। ਪੰਜਾਬ ਦੀ ਮੀਟਿੰਗ ਕੀਤੀ ਸੀ, ਉਹਦੇ ਚ ਗੱਲ ਖੁੱਲ ਗਈ ਸੀ ਤੇ ਉਸ ਟਾਈਮ ਇਹਨੇ ਆਬਜੈਕਸ਼ਨ ਨਹੀਂ ਕੀਤਾ, ਰੌਲਾ ਨਹੀਂ ਪਾਇਆ।
ਅੱਛਾ।
ਪਹਿਲਾ ਬੰਦਾ ਮੈਂ ਹੀ ਸੀ ਜਿੱਦਣ ਮੈਨੂੰ ਪਤਾ ਲੱਗਿਆ, ਉਸੇ ਦਿਨ ਮੀਟਿੰਗ ਦੇ ਵਿੱਚ ਰੌਲਾ ਪਾਇਆ, ਚਿੱਠੀ ਦੱਸੋ ਕਿਉਂ ਲਿਖੀ ਹੈ। ਠੀਕ ਹੈ, ਮੀਡੀਆ ਦੇ ਵਿੱਚ ਮੈਂ ਨਹੀਂ ਬੋਲਿਆ, ਉਹ ਨੈਗੇਟਿਵਿਟੀ ਜਾਣੀ ਸੀ ਅੰਦੋਲਨ ਦੇ ਟਾਈਮ, ਪਰ ਮੀਟਿੰਗ ਦੇ ਵਿੱਚ ਮੈਂ ਬੋਲਿਆ ਵੀ ਇਹ ਚਿੱਠੀ ਤੁਸੀਂ ਜਿਹੜਾ ਗਲਤ ਲਿਖੀ, ਕਿਉਂ ਲਿਖੀ, ਕਿਹਨੇ ਲਿਖੀ, ਕੀ ਮਿਲੀ ਭਗਤ ਹੈ। ਠੀਕ ਹੈ। ਤੇ ਮਤਲਬ ਮੇਰੇ ਕਹਿਣ ਦਾ ਇਹ ਹੈ ਕਿ ਵੀ ਐਮਐਸਪੀ ਤੇ ਕੋਈ ਗੱਲ ਹੀ ਨਹੀਂ ਹੋਈ ਤੇ ਜਿਹੜੇ ਤਿੰਨ ਕਾਨੂੰਨ ਸੀ, ਜ਼ਿਆਦਾਤਰ ਜਿਹੜੇ ਪੰਜਾਬ ਵਾਲੇ ਲੀਡਰ ਸੀ, ਉਹਦੇ 'ਚ ਡੱਲੇਵਾਲ ਮੈਂ ਸ਼ਾਮਲ ਨਹੀਂ ਕਰ ਰਿਹਾ, ਉਹਦੇ ਸ਼ਾਇਦ ਜਿਹੜਾ ਹੈ ਸੁਰਜੀਤ ਫੂਲ, ਇਹ ਵੀ ਸ਼ਾਮਲ ਸ਼ਾਇਦ ਨਹੀਂ ਸੀ।